ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਅਜੇ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਸਰ, ਹਦੀਆਬਾਦ।
ਕੀ ਮਾਮਲਾ ਕਿ ਤੁਹਾਡੀ ਬੇਟੀ ਕੰਮ ਤੋਂ ਆ ਰਹੀ ਸੀ, ਕਹਿੰਦੇ ਚੱਲੀ ਸੀ ਕੰਮ ਤੇ?
ਮਾਮਲਾ ਕੁਛ ਨਹੀਂ, ਮੈਂ ਘਰੋਂ ਨਿਕਲੀ ਹੈ ਬੇਟੀ, Auto 'ਚ ਬੈਠੀ ਆ, Auto 'ਚ ਉੱਤਰੀ ਇੱਥੇ ਆਪਣਾ ਸਮਰਾ ਦੇ ਮੋਰੇ ਤੇ ਹੈ ਨਾ, ਕੁੜੀ ਨੂੰ ਧੱਕਾ ਮਾਰ ਕੇ Mobile ਖੋਹ ਕੇ ਲੈ ਗਏ ਇੱਥੋਂ।
ਕੋਈ ਪਤਾ ਲੱਗੇ ਮੁੰਡੇ ਕੌਣ ਸੀਗੇ?
ਭਾਜੀ ਨਹੀਂ, ਉਹ ਪਤਾ ਤਾਂ ਨਹੀਂ ਲੱਗੇ, ਪਰ ਇਹ ਹੈ ਕੈਮਰੇ ਦੇ ਵਿੱਚ ਫੋਟੋ ਕਢਵਾਈ ਹੈ ਇਹਨਾਂ ਦੀ। ਤਿੰਨ ਜਾਣੇ ਸੀਗੇ ਮੋਟਰਸਾਈਕਲ ਤੇ। ਕੁੜੀ ਨੇ ਪਛਾਣ ਕੀਤੀ ਹੈ, ਚਿੱਟੀ ਸ਼ਰਟ ਪਾਈ ਹੋਈ ਸੀਗੀ ਮੁੰਡੇ ਨੇ, ਇਹਨੂੰ ਧੱਕਾ ਮਾਰ ਦਿੱਤਾ, ਧੱਕਾ ਮਾਰ ਕੇ ਸਿੱਟ ਗਏ ਉਹਨੂੰ।
ਕੁੜੀ ਕਾਹਤੇ ਸੀਗੀ?
ਪੈਦਲ ਸੀਗੀ, ਇੱਥੇ ਉੱਤਰੀ ਆ Auto 'ਚ।
ਕੰਮ ਤੇ ਜਾ ਰਹੇ ਸੀਗੇ?
ਆ ਇੱਥੇ ਆਪਣਾ ਮੈਪਲ ਨਹੀਂ ਹੈਗਾ ਨਾਲ ਹੀ ਗਲੀ ਦੇ ਵਿੱਚ, ਉੱਥੇ ਕੰਪਿਊਟਰ ਦਾ ਕੋਰਸ ਕਰਦੀ ਆ।
ਅੱਛਾ ਜੀ, ਤੇ ਕੁੜੀ ਨੇ ਪਛਾਣੇ ਕਿ ਮੁੰਡੇ ਕੌਣ ਸੀਗੇ, ਪਤਾ ਲੱਗੇ?
ਭਾਜੀ, ਮੁੰਡੇ ਦਾ ਪਹਿਚਾਣ ਹੀ ਨਹੀਂ ਹੋਇਆ, ਕੁੜੀ ਨੂੰ ਧੱਕਾ ਮਾਰ ਕੇ ਸਿੱਟ ਦਿੱਤਾ ਸੀ।
ਮੂੰਹ ਬੰਨਿਆ ਕੁੜੀਆਂ ਨੇ?
ਹਾਂਜੀ।
ਉਹ ਚੋਰਾਂ ਨੇ ਮੂੰਹ ਬੰਨਿਆ ਸੀਗਾ?
ਨਹੀਂ, ਮੂੰਹ ਤਾਂ ਨਹੀਂ, ਮੂੰਹ ਬੰਨਿਆ ਸੀ, ਮੂੰਹ ਨਹੀਂ ਬੰਨਿਆ।
ਕਾਹਦੇ ਤੇ ਸੀਗੇ ਉਹ?
ਮੋਟਰਸਾਈਕਲ ਤੇ।
ਕਿੰਨੇ ਜਣੇ ਸੀਗੇ?
ਤਿੰਨ।
ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਭਾਜੀ, ਕਰਤੀ ਆ।
ਕੀ ਕਹਿੰਦੇ ਥਾਣੇ ਵਾਲੇ?
FIR ਮੇਰੇ ਕੋਲ ਆ, ਦੇਖੋ।
ਥਾਣੇ ਵਾਲੇ ਕੀ ਕਹਿੰਦੇ ਆ?
ਕਹਿੰਦੇ ਟਰੇਸ ਤੇ ਲਾ ਦਿੰਦੇ ਆ ਨੰਬਰ।
ਕਿਹੜਾ Mobile ਸੀਗਾ?
ਸੈਮਸੰਗ।
ਕੀ ਕਹਿਣਾ ਚਾਹੁੰਦੇ ਆ, ਜਿਹੜੀ ਆ ਥਾਣਾ ਬਿਲਕੁਲ ਨਾਲ ਹੀ ਆ, ਤੇ ਮੈਂ ਕਹਿਣਾ 500 ਮੀਟਰ ਦੂਰੀ ਤੇ ਥਾਣਾ।
ਹਾਂਜੀ। ਹਾਂਜੀ, ਪਹਿਲੇ ਉੱਥੇ ਰਿਪੋਰਟ ਲਿਖਾਈ ਆ, ਫਿਰ ਸਿਟੀ ਥਾਣੇ ਜਾ ਕੇ ਆਇਆ ਮੈਂ ਸਾਂਝ ਕੇਂਦਰ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਤੁਸੀਂ?
ਹਾਂਜੀ ਸਰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਭਾਜੀ ਦੇਖੋ, ਲੋਕਾਂ ਦਾ ਹਾਲ ਹੀ ਬਹੁਤ ਮਾੜਾ ਹੋਇਆ ਪਿਆ, ਕੀ ਕਰਾਂ ਮੈਂ? ਭਾਜੀ, ਗਰੀਬ ਬੰਦਾ ਕਿੱਥੋਂ Mobile ਲੈ ਕੇ ਦਊਂਗਾ? 6 ਮਹੀਨੇ ਹੋਏ ਸੀਗੇ, 7।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਅਜੇ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਸਰ, ਹਦੀਆਬਾਦ।
ਕੀ ਮਾਮਲਾ ਕਿ ਤੁਹਾਡੀ ਬੇਟੀ ਕੰਮ ਤੋਂ ਆ ਰਹੀ ਸੀ, ਕਹਿੰਦੇ ਚੱਲੀ ਸੀ ਕੰਮ ਤੇ?
ਮਾਮਲਾ ਕੁਛ ਨਹੀਂ, ਮੈਂ ਘਰੋਂ ਨਿਕਲੀ ਹੈ ਬੇਟੀ, Auto 'ਚ ਬੈਠੀ ਆ, Auto 'ਚ ਉੱਤਰੀ ਇੱਥੇ ਆਪਣਾ ਸਮਰਾ ਦੇ ਮੋਰੇ ਤੇ ਹੈ ਨਾ, ਕੁੜੀ ਨੂੰ ਧੱਕਾ ਮਾਰ ਕੇ Mobile ਖੋਹ ਕੇ ਲੈ ਗਏ ਇੱਥੋਂ।
ਕੋਈ ਪਤਾ ਲੱਗੇ ਮੁੰਡੇ ਕੌਣ ਸੀਗੇ?
ਭਾਜੀ ਨਹੀਂ, ਉਹ ਪਤਾ ਤਾਂ ਨਹੀਂ ਲੱਗੇ, ਪਰ ਇਹ ਹੈ ਕੈਮਰੇ ਦੇ ਵਿੱਚ ਫੋਟੋ ਕਢਵਾਈ ਹੈ ਇਹਨਾਂ ਦੀ। ਤਿੰਨ ਜਾਣੇ ਸੀਗੇ ਮੋਟਰਸਾਈਕਲ ਤੇ। ਕੁੜੀ ਨੇ ਪਛਾਣ ਕੀਤੀ ਹੈ, ਚਿੱਟੀ ਸ਼ਰਟ ਪਾਈ ਹੋਈ ਸੀਗੀ ਮੁੰਡੇ ਨੇ, ਇਹਨੂੰ ਧੱਕਾ ਮਾਰ ਦਿੱਤਾ, ਧੱਕਾ ਮਾਰ ਕੇ ਸਿੱਟ ਗਏ ਉਹਨੂੰ।
ਕੁੜੀ ਕਾਹਤੇ ਸੀਗੀ?
ਪੈਦਲ ਸੀਗੀ, ਇੱਥੇ ਉੱਤਰੀ ਆ Auto 'ਚ।
ਕੰਮ ਤੇ ਜਾ ਰਹੇ ਸੀਗੇ?
ਆ ਇੱਥੇ ਆਪਣਾ ਮੈਪਲ ਨਹੀਂ ਹੈਗਾ ਨਾਲ ਹੀ ਗਲੀ ਦੇ ਵਿੱਚ, ਉੱਥੇ ਕੰਪਿਊਟਰ ਦਾ ਕੋਰਸ ਕਰਦੀ ਆ।
ਅੱਛਾ ਜੀ, ਤੇ ਕੁੜੀ ਨੇ ਪਛਾਣੇ ਕਿ ਮੁੰਡੇ ਕੌਣ ਸੀਗੇ, ਪਤਾ ਲੱਗੇ?
ਭਾਜੀ, ਮੁੰਡੇ ਦਾ ਪਹਿਚਾਣ ਹੀ ਨਹੀਂ ਹੋਇਆ, ਕੁੜੀ ਨੂੰ ਧੱਕਾ ਮਾਰ ਕੇ ਸਿੱਟ ਦਿੱਤਾ ਸੀ।
ਮੂੰਹ ਬੰਨਿਆ ਕੁੜੀਆਂ ਨੇ?
ਹਾਂਜੀ।
ਉਹ ਚੋਰਾਂ ਨੇ ਮੂੰਹ ਬੰਨਿਆ ਸੀਗਾ?
ਨਹੀਂ, ਮੂੰਹ ਤਾਂ ਨਹੀਂ, ਮੂੰਹ ਬੰਨਿਆ ਸੀ, ਮੂੰਹ ਨਹੀਂ ਬੰਨਿਆ।
ਕਾਹਦੇ ਤੇ ਸੀਗੇ ਉਹ?
ਮੋਟਰਸਾਈਕਲ ਤੇ।
ਕਿੰਨੇ ਜਣੇ ਸੀਗੇ?
ਤਿੰਨ।
ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਭਾਜੀ, ਕਰਤੀ ਆ।
ਕੀ ਕਹਿੰਦੇ ਥਾਣੇ ਵਾਲੇ?
FIR ਮੇਰੇ ਕੋਲ ਆ, ਦੇਖੋ।
ਥਾਣੇ ਵਾਲੇ ਕੀ ਕਹਿੰਦੇ ਆ?
ਕਹਿੰਦੇ ਟਰੇਸ ਤੇ ਲਾ ਦਿੰਦੇ ਆ ਨੰਬਰ।
ਕਿਹੜਾ Mobile ਸੀਗਾ?
ਸੈਮਸੰਗ।
ਕੀ ਕਹਿਣਾ ਚਾਹੁੰਦੇ ਆ, ਜਿਹੜੀ ਆ ਥਾਣਾ ਬਿਲਕੁਲ ਨਾਲ ਹੀ ਆ ਤੇ ਮੈਂ ਕਹਿੰਦਾ 500 ਮੀਟਰ ਦੂਰੀ ਤੇ ਥਾਣਾ।
ਹਾਂਜੀ। ਹਾਂਜੀ, ਉੱਥੇ ਪਹਿਲੇ ਉੱਥੇ ਰਿਪੋਰਟ ਲਿਖਾਈ ਆ, ਫਿਰ ਸਿਟੀ ਥਾਣੇ ਜਾ ਕੇ ਆਇਆ ਮੈਂ ਸਾਂਝ ਕੇ ਅੰਦਰ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਤੁਸੀਂ?
ਹਾਂਜੀ ਸਰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਭਾਈ ਦੇਖੋ, ਲੋਕਾਂ ਦਾ ਹਾਲ ਹੀ ਬਹੁਤ ਮਾੜਾ ਹੋਇਆ ਪਿਆ, ਕੀ ਕਰਾਂ ਮੈਂ ਭਾਈ? ਗਰੀਬ ਬੰਦਾ ਕਿੱਥੋਂ ਮੋਬਾਈਲ ਲੈ ਕੇ ਦਊਂਗਾ? 6 ਮਹੀਨੇ ਹੋਏ ਸੀਗੇ 7।